ਆਦੀ ਅਨੰਤ ਦਰਬਾਰ ਸਾਹਿਬ ਚਾਉਣਾ ਸੋਪਾ ਸੀਸ ਨਿਵਾਣਾ ਉਦੋਂ ਵੱਡੀ ਸੇਧ ਝੰਡੇ ਬੁੰਗੇ ਜੋਗੋ ਜੁਗ ਅਟਲ ਧਰਮ ਦਾ જયਕਾਰ ਮੈਂ ਆਪਣੇ ਆਪ ਚ ਕੁਝ ਵੀ ਨਹੀਂ ਇਸ ਗੁਰੂ ਦੀ ਮਿਹਰ ਨਾਲ ਇੱਕ ਸੇਧ ਮਿਲੀ ਹੈ ਅਲਖ ਜਗਾਉਣ ਦੀ ਪੰਜਾਬ ਦੇ ਪੁਨਰਥਾਨ ਦੀ ਦੋ ਧੜਿਆਂ ਚ ਹਲਕਤ ਵੰਡੀ ਐ ਇੱਕ ਜੌਂਕਾਂ ਦਾ ਤੇ ਇੱਕ ਲੋਕਾਂ ਦਾ ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਲਈ ਲੜਾਈਆਂ ਲੜੀਆਂ ਘੋੜੇ ਦੀ ਕਾਠੀ ਦੇ ਉੱਤੇ ਜ਼ਿੰਦਗੀ ਕੱਢੀ ਉਹਨਾਂ ਤੋਂ ਪ੍ਰੇਰਣਾ ਲੈ ਕੇ ਪੰਜਾਬ ਦੇ ਲੋਕਾਂ ਨਾਲ ਖੜਨਾ 100 ਚੋਰ 100 ਚੋਰ ਪੰਜਾਬ ਦੀ ਆਵਾਜ਼ ਨਹੀਂ ਪੰਜਾਬ ਦੀ ਆਵਾਜ਼ 3 ਕਰੋੜ ਪੰਜਾਬੀ ਐ 2 ਕਰੋੜੋ ਜਿਹੜਾ ਐਨਆਰਆਈ ਹੈ 12 ਤੇ ਇੱਥੋਂ ਆਵਾਜ਼ ਲੋਕਾਂ ਦੀ ਉੱਠਣੀ ਹੈ ਇਹ ਬਰਤਾਂਤ ਲੋਕਾਂ ਨੇ ਬਣਾਉਣਾ ਹੈ ਔਰ ਲੋਕਾਂ ਨੇ ਧਰਤੀ ਪੁੱਤਰ ਆਪ ਦੇ ਆਪ ਚੁਣਨਾ ਹੈ ਪੰਜਾਬ 'ਚ ਲੋਕ ਰਾਜ ਸਥਾਪਿਤ ਹੀ ਨਹੀਂ ਹੋਇਆ ਪੰਜ ਚਾਰ ਚੀਫ ਮਿਨਿਸਟਰਾਂ ਦਾ ਰਾਜ ਰਿਹਾ ਜਿਨ੍ਹਾਂ ਨੇ ਗੁਰੂ ਦੇ ਫਲਸਫੇ ਨੂੰ ਹੀ ਬਦਲਤਾ ਸਰਬਤ ਕਾ ਭਲਾ ਪਹਿਲੀ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਨੂੰ ਅੱਡ ਨਹੀਂ ਦੇਖ ਸਕਦਾ ਕੋਈ ਗੁਰੂ ਇੱਕ ਹੈ ਸਰਬਤ ਕਾ ਭਲਾ ਪਰ ਸ਼ੁਰੂ ਕਰ ਮੇਰੇ ਘਰ ਤੋਂ ਸਵਾਏ ਘਰ ਪਰੰਦੇ ਪੰਜਾਬ ਨੂੰ ਖੋਖਲਾ ਕਰਤਾ ਰਾਜਨੀਤੀ ਨੀਤੀ ਦੀ ਹੁੰਦੀ ਹੈ ਨੀਤੀ ਦੀ ਪਾਲਿਸੀ ਦੀ ਹੁੰਦੀ ਹੈ ਇਹਨਾਂ ਨੇ ਝੂਠ ਵੇਚ ਕੇ ਪੰਜਾਬ ਦੇ ਪੈਸੇ ਖਾਦੇ ਐ ਪਛਨੇ ਨਹੀਂ ਲੜਾਈ ਲੜੂ ਪੰਜਾਬ ਦੀ ਪੰਜਾਬ ਦੇ ਲੋਕਾਂ ਦੀ ਇਮਾਨਦਾਰੀ ਦੀ ਔਰ ਤੁਹਾਨੂੰ ਅੱਜ ਇੱਕ ਗੱਲ ਕਹਿ ਦਿੰਨਾ ਸਭ ਤੋਂ ਵੱਡਾ ਅੱਜ ਧਰਤੀ ਦੇ ਉੱਤੇ ਅਗਰ ਕੋਈ ਖਲਾਅ ਹੈ ਤੇ ਉਹ ਹੈ ਭਰੋਸੇਯੋਗਤਾ ਭਰੋਸਾ ٹرسٹ ਲੀਡਰ ਉਹ ਹੁੰਦਾ ਜਿਹੜਾ ਪਿੱਛੇ ਤੁਰਨ ਵਾਲਿਆਂ ਨੂੰ ਭਰੋਸਾ ਜਗਾ ਦੇ ਇਸ ਭਰੋਸੇ ਨੂੰ ਟੁੱਟ ਨਹੀਂ ਦੇਣਾ ਇਹੀ ਭਰੋਸਾ ਲੈ ਕੇ ਰਾਜਨੀਤੀ ਜਾਇਆ ਸੀ ਇਹੀ ਭਰੋਸਾ ਲੈ ਕੇ ਰਾਜਨੀਤੀ ਤੋ ਜਾਊਂਗਾ ਇਹੀ ਮੇਰੇ ਪਿਓ ਦੀ ਮੰਗ ਸੀ ਜੋ ਦਾ ਜਾਗਦਾ ਈਮਾਨ ਲੈ ਕੇ ਵਾਪਸ ਜਾਊਗਾ ਵੈਲਕਮ ਕਰਦਾ ਅੱਜ ਜਦੋਂ ਸਾਹਿਬ ਬੜੇ ਹੀ ਸੂਝਵਾਨ ਨੇ ਬੜੇ ਪਿਆਰ ਨਾਲ ਗੱਲ ਸੁਣੀ ਹੈ ਅਸੀਂ ਆਪਣਾ ਪੱਖ ਰੱਖਦੇ ਆ ਇੱਥੇ ਤਾਂ ਜਣਾ ਖਣਾ ਐਰਾ ਗੈਰਾ ਨੱਥੂ ਖੈਰਾ ਆਪਦੀਓ ਪਾਰਟੀ ਬਣਾ ਕੇ ਬੋਲਣ ਲੱਗ ਜਾਂਦਾ ਕਦੇ ਇੱਕ ਵਰਕਰ ਦੇ ਖਿਲਾਫ ਵੀ ਨਵਜੋਤ ਸਿੰਘ ਸਿੱਧੂ ਦੀ ਆਵਾਜ਼ ਨਹੀਂ ਗਈ ਕਿਸੇ ਵਰਕਰ ਦੇ ਖਿਲਾਫ ਵੀ ਇਹ ਸਾਰੇ ਮੇਰੇ ਆਪਣੇ ਨੇ ਕੋਈ ਨਿੰਦਾ ਕਰੇ ਮੈਂ ਆudi ਲੰਮੀ ਉਮਰ ਦੀ ਦੁਆ ਕਰੂੰ ਲੇਕਿਨ ਕੋਈ ਪੰਜਾਬ ਦੇ ਖਿਲਾਫ ਖੜਾ ਹੋਊ ਠੋਕ ਦੂੰ ਇਹ ਲੜਾਈ ਕਿਸੇ ਨਿਜੀ ਬੰਦੇ ਦੇ ਨਾਲ ਨਹੀਂ ਇਹ ਲੜਾਈ ਪੌਲਟੀਆਂ ਦੀ ਹੈ ਪੰਜਾਬ ਦੇ ਉਠਾਣ ਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਅਲਖ ਜਗਾਉਣ ਦੀ ਹੈ ਤੇ ਗੁਰੂਆਂ ਪੀਰਾਂ ਪੈਗੰਬਰਾਂ ਤੇ ਫਲਸਫੇ ਦੇ ਨਾਲ ਜੋੜਨ ਦੀ ਹੈ ਇਹ ਜਿਹੜਾ ਸਿਸਟਮ ਦੇ ਗੁਲਾਮ ਹੋ ਗਏ ਲੋਕ ਕਿ ਜੀ ਮੈਂ ਫਲਾਣੇ ਨਾਲ ਗਰੁੱਪਾਂ ਚ ਗਰੁੱਪਾਂ ਨੇ ਨਹੀਂ ਲੋਕਾਂ ਦੀਆਂ ਵੋਟਾਂ ਪਾਉਣੀਆਂ ਮੇਰਾ ਕੋਈ ਗਰੁੱਪ ਨਹੀਂ ਮਿੱਤਰ ਪਿਆਰੇ ਮੇਰਾ ਤਾਂ ਇੱਕੋ ਹੀ ਗਰੁੱਪ ਹੈ 3 ਕਰੋੜ ਪੰਜਾਬੀ ਜਿਹੜਾ ਇੱਥੇ ਵਸਦਾ 2 ਕਰੋੜ ਜਿਹੜਾ ਬਾਹਰ ਵਸਦਾ ਉਹਦੇ ਲਈ ਲੜੂ ਮੈਂ ਕਿਹਾ ਕਿਸੇ ਨੂੰ ਕੋਈ ਇਤਰਾਜ਼ ਹੋਵੇ ਮੈਨੂੰ ਤਾਂ ਕਿਸੇ ਤੋਂ ਕੋਈ ਇਤਰਾਜ਼ ਨਹੀਂ ਮੈਂ ਤਾਂ ਕਦੇ ਕਿਸੇ ਨੂੰ ਨਹੀਂ ਰੋਕਿਆ ਵੀ ਭਾਈ ਫਲਾਨੀ ਥਾਂ ਤੇ ਨਾ ਜਾ ਮੈਂ ਤਾਂ ਇਹ ਕਹੇ ਜੇ 100 ਇਕੱਠਾ ਹੁੰਦਾ ਉੱਥੇ ਵੀ ਜਾਓ ਕਾਂਗਰਸ ਦੀ ਆਈਡੀਓਲੋਜੀ ਕਾਂਗਰਸ ਦੀ ਆਈਡੀਓਲੋਜੀ ਕੀ ਹੈ ਅਨੇਕਤਾ ਚੇਕਤਾ ਭਾਸ਼ਾ ਡਾਹ ਹੋ ਸਕਦੀ ਹੈ ਖਾਣ ਪੀਣ ਡਾਹ ਹੋ ਸਕਦਾ ਹੈ ਗਲਚੜਾ ਢੋਸਦਾ ਪਰ ਅਸੀਂ ਸਾਰੇ ਇੱਕਾਂ ਪਰਿਵਾਰ ਦੀ ਏਕਤਾ ਦੇ ਵਿੱਚ ਸਿਰਜੇ ਹੋਏ ਆਂ ਇਹੀ ਰਾਹੁਲ ਜੀ ਕਹਿੰਦੇ ਆ ਇਸ ਏਕਤਾ ਨੂੰ ਟੁੱਟਣ ਨਹੀਂ ਦੇਣਾ ਜੇ ਕੋਈ ਹੋਰ ਤੋੜਦਾ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਮੈਂ ਕਹਾਂ ਜੇ ਦੇਖੋ ਗੱਲ ਇਹ ਆ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਮੇਰੇ ਤੋਂ ਕੀ ਤਕਲੀਫ ਕੋਈ ਲਾਵੇ ਖਾੜਾ ਤੇ 10000 ਬੰਦਾ ਇਕੱਠਾ ਕਰੇ ਮੈਂ ਉਹਦੀ ਤਾੜੀਆਂ ਮਾਰ ਕੇ ਸਵਾਗਤ ਕਰੂੰਗਾ ਪਰ ਪ੍ਰਚਾਰ ਕਰੇ ਪੰਜਾਬ ਦਾ ਪੰਜਾਬ ਦੇ ਲੋਕਾਂ ਦੀ ਭਲਾਈ ਦਾ ਲੋਕ ਭਲਾਈ ਕਿੱਥੇ ਇੱਥੇ ਇੱਥੇ ਤੇ ਇੱਕ ਗੁੱਟ ਬਣਾ ਕੇ ਆਪਣੇ ਸਵਾਰਥ ਦੀ ਪੂਰਤੀ ਹੈ ਸਵਾਰਥ ਦੀ ਪੂਰਤੀ ਗੁਰੂ ਨਹੀਂ ਮੰਨਦਾ ਇਸ ਗੁਰੂ ਦੀ ਥਲੀ ਦੇ ਉੱਤੇ ਖੜ ਕੇ ਕਹਿਣਾ ਕਿ ਜਾਦਵ ਸਾਹਿਬ ਨਾਲ ਮੇਰਾ ਪੂਰਾ ਸਹਿਯੋਗ ਇੱਕ ਇੱਕ ਵਰਕਰ ਖੜਾ ਕਰੂੰਗਾ ਮੇਰਾ ਸਿਲਸਿਲਾ ਮੁੱਕ ਹੀ ਨਹੀਂ ਸਕਦਾ ਮੈਂ ਕਹਾਂ ਮੇਰਾ ਸਾਰਾ ਕੁਝ ਚਲਾ ਜਾਏ ਸਭ ਕੁਝ ਗਵਾ ਦਿਆਂ ਮੈਂ ਲੇਕਿਨ ਮੈਂ ਧਰਮ ਨਹੀਂ ਹਾਰੂੰਗਾ ਔਰ ਮੇਰੀ ਪ੍ਰੇਰਣਾ ਹੈ ਬੰਦ-ਬੰਦ ਕਟਾਏ ਆਰਿਆ ਨਾਲ ਚਰਾਏ ਗਏ ਖੋਪੜੀਆਂ ਲਹਾਈਆਂ ਪਰ ਧਰਮ ਨਹੀਂ ਹਾਰਿਆ ਧਰਮ ਹੈ ਪੰਜਾਬ ਦੀ ਰਾਹ ਦਾ ਹਰ ਰੋੜਾ ਰਾਸ਼ਟਰ ਧਰਮ ਤੋਂ ਉੱਤੇ ਕੋਈ ਧਰਮ ਨਹੀਂ ਪੰਜਾਬ ਦੀ ਰਾਹ ਦਾ ਹਰ ਰੋੜਾ ਹਟਾ ਦੇਣਾ ਭੁੱਖਿਆਂ ਨੂੰ ਰਜਾ ਦੇਣਾ ਰੋਂਦਿਆਂ ਨੂੰ ਹਸਾ ਦੇਣਾ ਉਜੜਿਆਂ ਨੂੰ ਵਸਾ ਦੇਣਾ ਇਹ ਹਾਈ ਕਮਾਂਡ ਇਹ ਹਾਈ ਕਮਾਂਡ ਤੈਅ ਕਰੇ ਇਹ ਹਾਈ ਕਮਾਂਡ ਤੈਅ ਕਰੇ ਜਦੋਂ ਕੁਰਸੀਆਂ ਲੈਨੇ ਹੋ ਜਦੋਂ ਪਦ ਲੈਨੇ ਹੋ ਅਹੁਦੇ ਲੈਨੇ ਉਦੋਂ ਮਾਹੀ ਕੋਰਟ ਨਹੀਂ ਬੰਦਣੀ ਐ ਤੇ ਜਦੋਂ ਰਾਸ਼ਟ੍ਰ ਹਿੱਤ ਦੇ ਵਿੱਚ ਹਾਈ ਕਮਾਂਡ ਕੋਈ ਫੈਸਲਾ ਲੈਂਦੀ ਐ ਤੇ ਅਸੀਂ ਐ ਕਰਦੇ ਆਂਗੇ ਅਸੀਂ ਕੀਤਾ ਤਾਂ ਹੈ ਨਹੀਂ ਕਰ ਦਿਓ ਫਿਰ ਜੋ ਹਾਈ ਕਮਾਂਡ ਕਹੇ ਸਰਵੋੱਚ ਮੈਂ ਆਪਣੇ ਨਹੀਂ ਮੈਂ ਮੈਂ ਕਹਿੰਨਾ ਆਪਣਾ ਮਤ ਦੇ ਦਿੱਤਾ ਬੰਦ ਕਮਰਿਆਂ 'ਚ ਦੇ ਦਿੱਤਾ ਇਹ ਵੀ ਕਹਿ ਦਿੱਤਾ ਕਿ ਜੇ ਉਹ ਇਕੱਠੇ ਹੋਣਗੇ ਉਹਨਾਂ ਦੀਆਂ 35% ਵੋਟਾਂ ਹੋ ਜਾਣਗੀਆਂ ਤੁਸੀਂ ਇਕੱਠੇ ਹੋਵੋਗੇ ਸ਼ੁਰੂ 45 ਤੋਂ ਕਰੋਗੇ ਤੇ ਪਹਿਲਾਂ ਤੁਸੀਂ ਦੇਸ਼ ਦੀ ਡੈਮੋਕ੍ਰੇਸੀ ਤਾਂ ਬਚਾ ਲਓ ਹਾਂਜੀ ਡੈਮੋਕ੍ਰੇਸੀ ਜੇ ਨਾ ਬਚੀ ਥੋੜੀ ਪਾਰਟੀ ਦੀ ਵਿਚਾਰਧਾਰਾ ਕੀ ਕਰਨੀ ਹੈ ਫਿਰ ਸੁਖਪਾਲ ਖੈਰਾ ਬਾਰੇ ਕੀ ਕਹਦਾ ਚਾਹੋ ਸੁਖਪਾਲ ਖੈਰਾ ਦੇ ਖਿਲਾਫ ਪੋਲਿਟੀਕਲ ਵਿਨਡੇਟਾ ਹੈ ਸਮਝੇ ਸੁਖਪਾਲ ਖੈਰਾ ਸਾਹਿਬ ਨੂੰ ਜਿਸ ਤਰੀਕੇ ਨਾਲ ਦਿੱਤਾ ਗਿਆ ਮੈਂ ਉਹਦੇ ਤੇ ਪੂਰੀ ਤਰ੍ਹਾਂ ਠੋਕ ਵਜਾ ਕੇ ਕਹਿਤਾ ਤੇ ਮਿੱਤਰਾ 323 ਚ ਮੈਨੂੰ ਅੰਦਰ ਦਿੱਤਾ ਉਹਦੇ ਬਾਰੇ ਤੁਸੀਂ ਕੀ ਕਹੋਗੇ ਕਹਿ ਨਾ ਜਰਾ ਸਮਝਿਆ ਦੰਸੋ ਤਈ ਚ ਹਾਜ਼ਰ ਜਵਾਨ ਦਿੰਦਾ ਹੌਲਦਾਰ ਜਦੋਂ ਕਾਨੂੰਨ ਨਹੀਂ ਨਿਆ ਨੀਤੀ ਧਰਮ ਜਦੋਂ ਇਹ ਹੀ ਸਾਰਾ ਕੁਝ ਚਲਿਆ ਗਿਆ ਤੇ ਫਿਰ ਲੋਕ ਰਾਜ ਕਾਹਦਾ ਪੁਰਾਣੀ ਕਹਾਵਤ ਹੁੰਦੀ ਸੀ ਆਇਰਨ ਹੈਂਡ ਇਨ ਵੈਲਵਟ ਕਲਬਸ ਕਿ ਸ਼ਨੀਲ ਦਾ ਦਸਤਾਨਾ ਹੈ ਅੰਦਰ ਲੋਹੇ ਦਾ ਹੱਥ ਹੈ ਐ ਨਹੀਂ ਚੱਲਣਾ ਮਿੱਤਰਾ ਡੈਮੋਕ੍ਰੇਸੀ ਲੋਕਾਂ ਦੀ ਆਵਾਜ਼ ਹੈ ਤੇ ਲੋਕਾਂ ਦੀ ਆਵਾਜ਼ ਨੂੰ ਤੁਸੀਂ ਕੋਈ ਨਹੀਂ ਰੋਕ ਸਕਦਾ ਫਰਕ ਇਹ ਹੈ ਕਿ 15 ਬੰਦੇ ਪੰਜਾਬ ਨੇ ਕਿ 3 ਕਰੋੜ ਪੰਜਾਬੀ ਮੈਂ 3 ਕਰੋੜ ਪੰਜਾਬੀਆਂ ਚ ਫਿਰੂੰਗਾ ਮੈਂ ਇਸ ਗਰਮ ਭੂਮੀ ਤੱਕ ਦੋ ਵਾਪਸ ਪਹੁੰਚਦੇ ਹਾਂ ਤੁਹਾਨੂੰ ਸਾਰੀ ਸਹੀ ਕਿਹਾ ਮੇਰੇ ਤੋਂ ਤੁਸੀਂ ਐਂਸਾ ਕਹਿੰਦੇ ਜਿਹੜਾ ਕਾਟੂ ਕਲੇ ਸਾਰੇ ਕਹਿੰਦੇ ਮੈਂ ਕੋਈ ਕਾਟੂ ਕਲੇ ਹੈ ਨਹੀਂ ਮੇਰਾ ਤਾਂ ਹੈ ਨਹੀਂ ਜਿੰਨਾ ਦਾ ਹੈ ਉਹਨੂੰ ਪੁੱਛ ਮੈਂ ਮੇਰੀ ਵਾਈਫ ਮੇਰੀ ਵਾਈਫ ਕੈਂਸਰ ਨਾਲ ਲੜ ਰਹੀ ਹੈ ਹਾਂਜੀ ਡਾਕਟਰ ਨੇ ਕਿਹਾ ਕਿ ਇਸ ਤਰ੍ਹਾਂ ਰੇਡੀਏਸ਼ਨ ਵੀ ਹੋਊਗੀ ਆ ਵੀ ਹੋਊਗਾ ਚੇਤਨ ਉਹ ਆਊਟ ਆਫ ਡੇਂਜਰ ਹੋ ਗਈ ਮੈਂ ਇਸ ਗਰਮ ਭੂਮੀ ਇਸ ਗੁਰੂ ਨੂੰ ਉਦੋਂ ਨਹੀਂ ਛੱਡਿਆ ਜਦੋਂ ਮੈਨੂੰ ਮੰਤਰੀ ਬਣਾਉਂਦੇ ਸੀ ਜਦੋਂ ਮੈਨੂੰ ਐਮਪੀ ਲੜਾਉਂਦੇ ਸੀ ਮੈਂ ਐਮਪੀ ਖਿੜੀ-ਗਿੜੀ ਛੱਡ ਦਿੱਤੀ મોદી ਦੀ ਵੇਵ 'ਚ ਸਾਹਮਣੇ ਦੇਖ ਕੇ ਸਰ ਸਰਦਾਰ મોદી ਦੀ ਵੇਵ 'ਚ ਛੱਡਤੀ ਕਿ ਨਹੀਂ ਛੱਡਤੀ ਤੇ ਮੈਂ ਸਾਰਾ ਕੁਝ त्यागਿਆ ਲੇਕਿਨ ਗੁਰੂ ਦਾ ਇਹ ਕੁਕਰ ਆਪਣੇ ਗੁਰੂ ਨੂੰ ਕਦੇ ਤਿਆਗ ਨਹੀਂ ਸਕਦਾ ਇਸ ਧਰਤੀ ਨੂੰ ਕਦੇ ਤਿਆਗ ਨਹੀਂ ਸਕਦਾ ਜਨਮ ਕਿਤੇ ਹੋਇਆ ਹੋਵੇ ਕਰਮ ਇੱਥੇ ਨੇ ਮਿੱਤਰਾਂ ਕਿਉਂਕਿ ਮੇਰੀ ਘਰ ਵਾਲੀ ਬਿਮਾਰ ਹੈ ਤੇਰੀ ਘਰ ਵਾਲੀ ਹੈ ਨਾ ਨਹੀਂ ਕਰਦਾ ਪਿਆਰ ਜਿਹੜਾ ਪਰਿਵਾਰ ਨੂੰ ਨਹੀਂ ਸੰਭਾਲਦਾ ਉਹ ਪੰਜਾਬ ਨੂੰ ਕੀ ਸੰਭਾਲੂ ਇਹ ਬੜਿਆਂ ਨੂੰ ਸੁਨੇਹਾ ਹੈ ਹਾਂ ਥੈਂਕ ਯੂ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੇਵਰ ਮਿਸ ਐਨ ਅਪਡੇਟ